ਜੀ, ਇਹ ਬਿਲਕੁਲ ਸੱਚ ਹੈ ਜੀ। ਹਰ ਸਾਵਣ ਦੇ ਮਹੀਨੇ ਜਦੋਂ ਵੀ ਅਸੀਂ ਗੁੱਗਾ ਜੀ ਦੀ ਸੇਵਾ ਕਰਦੇ ਹਾਂ ਤੇ ਜ਼ਮੀਨ ਤੇ ਆਸਣ ਹੁੰਦਾ ਹੈ, ਉਹਨਾਂ ਦੇ ਨਾਮ ਨਾਲ ਅਸੀਂ ਸਿਰਫ ਪਾਣੀ ਤੇ ਬੈਠੇ ਹੁੰਦੇ ਹਾਂ। ਨਾ ਖਾਣਾ ਪੀਣਾ ਹੁੰਦਾ, ਨਾ ਕੋਈ ਅੰਨ ਹੁੰਦਾ, ਸਿਰਫ ਪਾਣੀ ਦੀ ਸੇਵਾ ਰੱਖਦੇ ਆ ਵੀ ਪਾਣੀ, ਦੋ ਟਾਈਮ ਪਾਣੀ ਪੀਣਾ ਹੈ। ਤੇ ਉਹਨਾਂ ਦੀ ਹਮੇਸ਼ਾ ਵੀ ਮਾਲਾ ਜਪ ਚ। ਵੈਸੇ ਤਾਂ ਹੁੰਦਾ ਤਾਂ ਹਰ ਸਾਲ ਹੈ, ਪਰ ਵੀਡੀਓ ਇਸ ਵਾਰ ਅਸੀਂ ਪਾਈ ਆ ਕਿ ਥੋੜਾ ਅਸੀਂ ਦੁਨੀਆ ਨੂੰ ਵੀ ਦਿਖਾਈਏ ਵੀ ਬਾਬਾ ਜੀ ਦਰਸ਼ਨ ਦਿੰਦੇ ਆ। ਵੀ ਦੁਨੀਆ ਵਿੱਚ ਕਈ ਵਾਰ ਇਹ ਹੋ ਜਾਂਦਾ ਵੀ ਲੋਕੀ ਕਹਿੰਦੇ ਆ ਪਖੰਡ ਕਰਦੇ ਆ, ਵੀ ਇਹ ਕੋਈ ਪੂਜਾ ਪਾਠ ਨਹੀਂ ਕਰਦੇ ਜਾਂ ਕੁਝ ਵੀ, ਇਹ ਨਾਮ ਦਾ ਸਿਰਫ ਸਿਰ ਹਿਲਾਉਂਦੇ ਆ। ਪਰ ਅਸੀਂ ਇਸ ਵਾਰ ਵੀਡੀਓ ਪਾ ਕੇ ਦਿਖਾਇਆ ਲੋਕਾਂ ਨੂੰ। ਉਹ ਮੰਦਿਰ ਤਾਂ ਸਭ ਨੂੰ ਪਤਾ ਹੀ ਆ ਵੀ ਇੱਥੇ ਮਹੱਲੇ ਨੂੰ ਵੀ ਤੇ ਬਾਕੀ ਸਾਰਿਆਂ ਨੂੰ ਵੀ ਸੰਗਤ ਬਹੁਤ ਜੁੜਦੀ ਆ। ਤੇ ਸਵੇਰੇ 5 ਵਜੇ ਇੱਥੇ ਲੋਕੀ 4 ਵਜੇ ਉੱਠਣਾ ਸ਼ੁਰੂ ਹੋ ਜਾਂਦੇ ਆ। ਉਹਨਾਂ ਨੇ ਦੇਖਿਆ ਦੇਵਾ ਜੀ ਦਾ ਦਰਵਾਜ਼ਾ ਖੁੱਲਾ, ਕੋਈ ਪ੍ਰੋਬਲਮ ਤਾਂ ਨਹੀਂ ਇਹਨਾਂ ਦੇ ਘਰੇ ਹੋ ਗਈ। ਜਦੋਂ ਉਹਨਾਂ ਨੇ ਪੁੱਛਿਆ ਬਾਹਰੋਂ ਵੀ ਦੇਵਾ ਜੀ ਕੀ ਹੋਇਆ, ਅਸੀਂ ਕਿਹਾ ਵੀ ਇੱਥੇ ਬਾਬਾ ਜੀ ਸਾਨੂੰ ਦਰਸ਼ਨ ਦੇਣ ਆਏ ਤੇ ਹਜੇ ਤੱਕ ਬੈਠੇ ਆ। ਫਿਰ ਚਮਤਕਾਰ ਹੋਇਆ। ਫਿਰ ਉਹਨਾਂ ਨੂੰ ਵੀ ਬੁਲਾਇਆ। ਫਿਰ ਉਹ ਇੱਕ ਤੋਂ ਜੁੜਦੇ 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 ਪੂਰਾ ਮਹੱਲਾ, ਪੂਰੇ ਸਾਰੇ ਕਿਤੇ ਸਭ ਨੂੰ ਪਤਾ ਲੱਗ ਗਿਆ, ਸਾਰੇ ਦਰਸ਼ਨ ਕਰਨ ਆਏ ਜੀ।
ਕੀ ਨਾਮ ਹੈ?
ਹਾਂਜੀ, ਮੇਰਾ ਨਾਮ ਨਿਤਾਸ਼ਾ ਨਾਥ ਜੀ ਹੈ ਜੀ। ਅਸੀਂ ਨਾਥ ਸੰਪਰਦਾਇ ਤੋਂ ਜੁੜੇ ਹੋਏ ਹਾਂ। ਸਾਡੇ ਨਾਥਾਂ ਦੀ ਗੱਦੀ ਹੈ ਤੇ ਗੁਰੂ ਗੋਰਖਨਾਥ ਜੀ ਆਦੇਸ਼ ਗੁਰੂਦੇਵ ਤੇ ਉਹਨਾਂ ਦੇ ਨਾਮ ਨਾਲ ਵੀ ਇੱਥੇ ਦਰਬਾਰ ਵਿੱਚ ਸਾਨੂੰ ਗੱਦੀ ਨਸ਼ੀਨ ਕਰਾਇਆ ਗਿਆ। ਹਾਂਜੀ, ਤੇ ਅਸੀਂ ਗੁੱਗਾ ਜ਼ਾਹਰ ਪੀਰ ਜੀ ਤੇ ਮਾਤਾ ਕਾਲਕਾ ਬਹੁਤ ਮੰਨਿਆ ਜਾਂਦਾ ਹੈ, ਜਿਨ੍ਹਾਂ ਦੀ ਸ਼ੁਰੂ ਤੋਂ ਅਸੀਂ ਸੇਵਾ ਅਰਚਨਾ, ਬਚਪਨ ਤੋਂ ਹੀ ਉਹਨਾਂ ਨੂੰ ਪੂਜਦੇ ਆਏ ਹਾਂ ਤੇ ਬਚਪਨ ਤੋਂ ਹੀ ਸਾਡੇ ਨਾਲ ਜੁੜੇ ਹੋਏ ਆ ਤੇ ਮਿਹਰ ਵੀ ਹੈ।
ਕਹਿੰਦੇ ਨੇ ਇਸ ਮੰਦਿਰ ਦੇ ਵਿੱਚ ਜੋ ਵੀ ਸ਼ਰਧਾਲੂ ਆਂਦਾ ਹੈ, ਹੁਣ ਤੱਕ ਆ ਪਿੱਛੇ ਵੀ ਇੱਕ ਵੀਡੀਓ ਵਾਇਰਲ ਹੋਈ ਸੀ ਜਿਸ ਦੇ ਵਿੱਚ ਨਾਗ ਦੇਵਤਾ ਆਪ ਦਰਸ਼ਨ ਦੇਣ ਆਏ ਸੀ ਇਸ ਮੰਦਿਰ ਦੇ ਵਿੱਚ।
ਹਾਂਜੀ, ਇਹ ਬਿਲਕੁਲ ਸੱਚ ਹੈ ਜੀ। ਹਰ ਸਾਵਣ ਦੇ ਮਹੀਨੇ ਜਦੋਂ ਵੀ ਅਸੀਂ ਗੁੱਗਾ ਜੀ ਦੀ ਸੇਵਾ ਕਰਦੇ ਹਾਂ ਤੇ ਜ਼ਮੀਨ ਤੇ ਆਸਣ ਹੁੰਦਾ ਹੈ, ਉਹਨਾਂ ਦੇ ਨਾਮ ਨਾਲ ਅਸੀਂ ਸਿਰਫ ਪਾਣੀ ਤੇ ਬੈਠੇ ਹੁੰਦੇ ਹਾਂ। ਨਾ ਖਾਣਾ ਪੀਣਾ ਹੁੰਦਾ, ਨਾ ਕੋਈ ਅੰਨ ਹੁੰਦਾ, ਸਿਰਫ ਪਾਣੀ ਦੀ ਸੇਵਾ ਰੱਖਦੇ ਆ ਵੀ ਪਾਣੀ, ਦੋ ਟਾਈਮ ਪਾਣੀ ਪੀਣਾ ਹੈ। ਤੇ ਉਹਨਾਂ ਦੀ ਹਮੇਸ਼ਾ ਵੀ ਮਾਲਾ ਜਪ ਚ ਰਹਿੰਦੇ ਆ, ਉਹਦਾ ਨਾਮ ਜਪ ਕਰਦੇ ਰਹਿੰਦੇ ਆ ਉਹਨਾਂ ਦਾ। ਤੇ ਕੋਈ ਪਤਾ ਨਹੀਂ ਉਹ ਕਦੋਂ ਆ ਕੇ ਸਾਨੂੰ ਦਰਸ਼ਨ ਦੇ ਜਾਂਦੇ ਆ। ਹਰ ਸਾਵਣ ਮਹੀਨੇ ਤਾਂ ਹੁੰਦਾ ਆ ਤੇ ਬਾਕੀ ਦਿਨਾਂ 'ਚ ਵੀ ਕੋਈ ਪਤਾ ਨਹੀਂ ਕਦੋਂ ਆ ਕੇ ਸਾਨੂੰ ਦਰਸ਼ਨ ਦਿੱਤੇ ਜਾਂਦੇ ਆ ਬਾਬਾ ਜੀ ਦੇ।
ਕਦੋਂ ਤੁਹਾਨੂੰ ਪਤਾ ਲੱਗਾ ਸੀ ਕਿ ਵੀ ਨਾਗ ਦੇਵਤਾ ਜੀ ਦਰਸ਼ਨ ਦੇਣ ਪਹੁੰਚੇ ਨੇ? ਵੀਡੀਓ 'ਚ ਦੇਖਿਆ ਵੀ ਕਿਵੇਂ ਆ ਰਹੇ ਨੇ, ਕਿੱਦਾਂ ਜਾ ਰਹੇ ਨੇ?
ਵੈਸੇ ਤਾਂ ਹੁੰਦਾ ਤਾਂ ਹਰ ਸਾਲ ਹੈ, ਪਰ ਵੀਡੀਓ ਇਸ ਵਾਰ ਅਸੀਂ ਪਾਈ ਆ ਕਿ ਥੋੜਾ ਅਸੀਂ ਦੁਨੀਆ ਨੂੰ ਵੀ ਦਿਖਾਈਏ ਵੀ ਬਾਬਾ ਜੀ ਦਰਸ਼ਨ ਦਿੰਦੇ ਆ। ਵੀ ਦੁਨੀਆ ਵਿੱਚ ਕਈ ਵਾਰ ਇਹ ਹੋ ਜਾਂਦਾ ਵੀ ਲੋਕੀ ਕਹਿੰਦੇ ਆ ਪਖੰਡ ਕਰਦੇ ਆ, ਵੀ ਇਹ ਕੋਈ ਪੂਜਾ ਪਾਠ ਨਹੀਂ ਕਰਦੇ ਜਾਂ ਕੁਝ ਵੀ, ਇਹ ਨਾਮ ਦਾ ਸਿਰਫ ਸਿਰ ਹਿਲਾਉਂਦੇ ਆ। ਪਰ ਅਸੀਂ ਇਸ ਵਾਰ ਵੀਡੀਓ ਪਾ ਕੇ ਦਿਖਾਇਆ ਲੋਕਾਂ ਨੂੰ ਕਿ ਅਸੀਂ ਫੋਕਾ ਸਿਰ ਨਹੀਂ ਹਿਲਾਉਂਦੇ ਹੈਗੇ, ਵੀ ਇੱਥੇ ਚਮਤਕਾਰ ਹੁੰਦੇ ਆ। ਜੇ ਅਸੀਂ ਕੋਈ ਅਰਾਧਨਾ, ਕੋਈ ਪੂਜਾ ਜਾਂ ਦਿਲ ਨਾਲ ਕਿਸੇ ਦੇਵੀ ਦੇਵਤਿਆਂ ਨੂੰ ਮੰਨਦੇ ਆ ਤਾਂ ਉਹ ਸਾਨੂੰ ਖੁਦ ਦਰਸ਼ਨ ਦੇਣ ਆਉਂਦੇ ਆ। ਇਸ ਕਰਕੇ ਅਸੀਂ ਵੀਡੀਓ ਪਾਈ ਇਸ ਵਾਰ।
ਤੁਹਾਨੂੰ ਕਦੋਂ ਨਜ਼ਰ ਆਇਆ ਕਿ ਵੀ ਆ ਰਹੇ ਨੇ? ਕਿਉਂਕਿ ਆਵਾਜ਼ ਵੀ ਤੁਹਾਡੀ ਚੱਲ ਰਹੀ ਸੀ ਵੀ ਆ ਰਹੇ ਨੇ, ਵੀ ਇਹਨਾਂ ਨੂੰ ਦੁੱਧ ਪਿਲਾਓ, ਘਰੇ ਆ ਗਏ ਨੇ। ਕਿਵੇਂ ਪਤਾ ਲੱਗਾ ਸੀ?
ਹਾਂਜੀ, ਮੈਂ ਸੋ ਰਹੀ ਸੀ ਜੀ ਰਾਤ ਨੂੰ ਆਪਣਾ ਨਾਮ ਜਪ ਕਰਕੇ 11 ਵਜੇ ਤੋਂ ਬਾਅਦ, ਤੇ ਉਹਨਾਂ ਨੂੰ ਯਾਦ ਕਰਕੇ ਗੁੱਗਾ ਜੀ ਨੂੰ ਤੇ ਸੋ ਰਹੇ ਸੀ ਕਿ ਬਾਬਾ ਜੀ ਅਸੀਂ ਹੁਣ ਵਿਸ਼ਰਾਮ ਕਰਨ ਲੱਗੇ ਆ ਤੇ ਦਰਸ਼ਨ ਜ਼ਰੂਰ ਦਈਓ। ਤੇ ਰਾਤ ਨੂੰ 1:30 ਵਜੇ ਦਾ ਟਾਈਮ ਸੀ ਤੇ ਮੇਰੇ ਪੇਟ ਵਿੱਚ ਵੀ ਇੱਦਾਂ ਲੱਗਿਆ ਜਿਵੇਂ ਕਿਸੇ ਨੇ ਵੀ ਦੋ ਵਾਰ ਟੱਕਰ ਵੱਜੀ ਆ, ਤੇ ਮੈਨੂੰ ਕੁਛ ਮਹਿਸੂਸ, ਮੈਂ ਅਣਦੇਖਾ ਕਰਕੇ ਮੈਂ ਫੇਰ ਸੋ ਗਈ। ਉਹ ਫੇਰ ਜਦੋਂ ਉੱਪਰ ਰੇਂਕ ਕੇ ਮੇਰੇ ਪੇਟ ਦੇ ਉੱਪਰ ਆਏ, ਕਿਉਂਕਿ ਉਹਨਾਂ ਨੇ ਮੰਦਰ ਵੱਲ ਨੂੰ ਜਾਣਾ ਸੀ, ਮੈਂ ਰਸਤੇ 'ਚ ਪਈ ਸੀ, ਤੇ ਉਹ ਜਦ ਰੇਂਕ ਕੇ ਮੇਰੇ ਉੱਪਰੋਂ ਦੀ ਆਏ, ਫਿਰ ਮੈਨੂੰ ਮਹਿਸੂਸ ਹੋਇਆ ਵੀ ਮੇਰੇ ਉੱਪਰ ਕੁਝ ਚੱਲ ਰਿਹਾ। ਜਦੋਂ ਦੇਖਿਆ ਤਾਂ ਥੋੜ੍ਹਾ ਮੈਨੂੰ ਇੱਕਦਮ, ਕਿਉਂਕਿ ਸੁੱਤੇ ਪਏ ਬੰਦੇ ਨੂੰ ਪਤਾ ਨਹੀਂ ਹੁੰਦਾ, ਤੇ ਇੱਕਦਮ ਥੋੜ੍ਹਾ ਅਚਾਨਕ ਵੀ ਥੋੜ੍ਹਾ ਡਰ ਜਿਹਾ ਹੋ ਗਿਆ ਸੀ। ਫਿਰ ਅਸੀਂ ਫਟਾਫਟ ਵੀ ਕੈਮਰਾ ਉਠਾਇਆ ਵੀ ਅੱਜ ਤਾਂ ਦਰਸ਼ਨ ਸਭ ਨੂੰ ਕਰਾਉਣੇ, ਇਸ ਕਰਕੇ ਫਿਰ ਨਾਲ ਹੀ ਅਸੀਂ ਵੀਡੀਓ ਬਣਾਤੀ ਤੇ ਬਹੁਤ ਖੁਸ਼ ਹੋਏ ਅਸੀਂ ਕਿ ਬਾਬਾ ਜੀ ਸਾਨੂੰ ਫੇਰ ਤੋਂ ਵੀ ਦਰਸ਼ਨ ਦੇਣ ਆਏ ਆ। ਤੇ ਅਸੀਂ ਬਹੁਤ ਭਾਗਸ਼ਾਲੀ ਆ, ਬਹੁਤ ਅਸੀਂ ਮੰਨਦੇ ਆ ਵੀ ਬਾਬਾ ਜੀ ਨੇ ਸਾਨੂੰ ਹਰ ਵੇਲੇ ਦਰਸ਼ਨ ਦਿੰਦੇ ਹੀ ਰਹਿੰਦੇ ਆ।
ਅੱਛਾ, ਜਦੋਂ ਲੋਕਾਂ ਨੂੰ ਪਤਾ ਲੱਗਾ ਵੀ ਮੰਦਿਰ ਦੇ ਵਿੱਚ ਅੱਜ ਨਾਗ ਦੇਵਤਾ ਜੀ ਦਰਸ਼ਨ ਦੇਣ ਆਏ ਨੇ, ਤਾਂ ਲੋਕਾਂ ਦੇ ਵਿੱਚ ਕਿਵੇਂ ਦਾ ਉਤਸ਼ਾਹ ਨਜ਼ਰ ਆਇਆ ਸੀ?
ਹਾਂਜੀ, ਕਿਉਂਕਿ ਸਾਡੇ ਮੰਦਿਰ ਤਾਂ ਸਭ ਨੂੰ ਪਤਾ ਹੀ ਆ ਵੀ ਇੱਥੇ ਮਹੱਲੇ ਨੂੰ ਵੀ ਤੇ ਬਾਕੀ ਸਾਰਿਆਂ ਨੂੰ ਵੀ ਸੰਗਤ ਬਹੁਤ ਜੁੜਦੀ ਆ। ਤੇ ਸਵੇਰੇ 5 ਵਜੇ ਇੱਥੇ ਲੋਕੀ 4 ਵਜੇ ਉੱਠਣਾ ਸ਼ੁਰੂ ਹੋ ਜਾਂਦੇ ਆ। ਉਹਨਾਂ ਨੇ ਦੇਖਿਆ ਦੇਵਾ ਜੀ ਦਾ ਦਰਵਾਜ਼ਾ ਖੁੱਲ੍ਹਾ, ਕੋਈ ਪ੍ਰੋਬਲਮ ਤਾਂ ਨਹੀਂ ਇਹਨਾਂ ਦੇ ਘਰੇ ਹੋ ਗਈ। ਜਦੋਂ ਉਹਨਾਂ ਨੇ ਪੁੱਛਿਆ ਬਾਹਰੋਂ ਵੀ ਦੇਵਾ ਜੀ ਕੀ ਹੋਇਆ, ਅਸੀਂ ਕਿਹਾ ਵੀ ਇੱਥੇ ਬਾਬਾ ਜੀ ਸਾਨੂੰ ਦਰਸ਼ਨ ਦੇਣ ਆਏ ਤੇ ਹਜੇ ਤੱਕ ਬੈਠੇ ਆ। ਫਿਰ ਚਮਤਕਾਰ ਹੋਇਆ, ਫਿਰ ਉਹਨਾਂ ਨੂੰ ਵੀ ਬੁਲਾਇਆ।
ਚਮਤਕਾਰ ਹੋਇਆ।
ਫਿਰ ਉਹ ਇੱਕ ਤੋਂ ਜੁੜਦੇ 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 ਪੂਰਾ ਮਹੱਲਾ, ਪੂਰੇ ਸਾਰੇ ਕਿਤੇ ਸਭ ਨੂੰ ਪਤਾ ਲੱਗ ਗਿਆ, ਸਾਰੇ ਦਰਸ਼ਨ ਕਰਨ ਆਏ ਬਾਬਾ ਜੀ। ਸ਼ਾਮ ਤੱਕ ਬਹੁਤ ਭੀੜ ਲੱਗੀ ਰਹੀ ਇੱਥੇ। ਬਾਬਾ
ਤੇ ਪਹਿਲਾਂ ਵੀ ਕਦੇ ਦਰਸ਼ਨ ਦਿੱਤਾ ਇਹਨਾਂ ਨੇ ਵੀ ਜਦੋਂ ਇਸ ਤਰ੍ਹਾਂ ਆਏ ਹੋ ਤੁਸੀਂ ਵੀਡੀਓ ਬਣਾਈ ਹੋਵੇ?
ਵੀਡੀਓ ਉਸ ਟਾਈਮ ਬਣਾ ਨਹੀਂ ਸਕੇ ਸੀ, ਪਤਾ ਨਹੀਂ ਚਮਤਕਾਰ ਹੀ ਐਸਾ ਸੀ ਕਿ ਮੇਰੇ ਕੋਲ ਫੋਨ ਨਹੀਂ ਉਠਾਉਣ ਹੋਇਆ। ਪਿਛਲੇ ਸਾਲ ਵੀ ਸਾਵਣ ਦੇ ਮਹੀਨੇ ਇੱਦਾਂ ਹੀ ਹੋਇਆ, ਜਦੋਂ ਮੈਂ ਪਾਠ ਕਰਨ ਉੱਠੀ ਤਾਂ ਮੇਰੇ ਪਾਠ ਦੇ ਪਿੱਛੇ ਬਾਬਾ ਜੀ ਸੀਗੇ, ਤੇ ਉਸ ਟਾਈਮ ਮੈਂ ਫੋਨ ਉਠਾਉਣ ਲਈ ਦੇਖ ਰਹੀ ਸੀ ਪਰ ਮੇਰੇ ਕੋਲ ਫੋਨ ਨਹੀਂ ਸੀਗਾ। ਉਹ ਬਸ ਬਣਾ ਨਹੀਂ ਪਾਈ ਮੈਂ, ਉਸ ਤੋਂ ਬਾਅਦ ਉਹ ਪਿੱਛੇ ਚਲੇ ਗਏ, ਗਾਇਬ ਹੋ ਗਏ, ਦਿਖੇ ਨਹੀਂ। ਇਸ ਵਾਰ ਤਾਂ ਉਹਨਾਂ ਨੇ ਪੂਰੇ ਦਰਸ਼ਨ ਦਿੱਤੇ ਤੇ ਅਸੀਂ ਸਭ ਨੂੰ ਦਿਖਾਇਆ।
ਕਿੰਨੇ ਸਮੇਂ ਤੋਂ ਆ ਸੇਵਾ ਕਰ ਰਹੇ ਹੋ ਤੁਸੀਂ?
ਅਸੀਂ ਵੈਸੇ ਮਿਹਰ ਤਾਂ ਮੇਰੇ 'ਤੇ ਬਚਪਨ ਤੋਂ ਹੀ ਹੈ, ਲਗਨ ਮੈਨੂੰ ਬਚਪਨ ਤੋਂ ਹੀ ਹੈ। ਸਾਡੇ ਸ਼ੁਰੂ ਤੋਂ ਹੀ, ਬਚਪਨ ਤੋਂ ਹੀ ਗੁੱਗਾ ਜਾਹਰ ਪੀਰ ਜੀ ਦੇ ਬਾਗੜ ਦੇਸ਼ ਵਿੱਚ ਜਾਇਆ ਜਾਂਦਾ, ਹਰ ਸਾਲ ਯਾਤਰਾ ਹੁੰਦੀ ਆ। ਸਾਉਣ ਭਾਦੋ ਦੇ ਮਹੀਨੇ ਅਸੀਂ ਯਾਤਰਾ ਜਾਂਦੇ ਹਾਂ। ਉਸ ਤੋਂ ਬਾਅਦ ਸਾਡੇ ਘਰੇ ਪੂਜਾ ਵੀ ਹੁੰਦੀ ਆ, ਝੰਡਾ ਕੱਢਿਆ ਜਾਂਦਾ ਹੈ ਤੇ ਝੰਡਾ ਕੱਢਣ ਤੋਂ ਬਾਅਦ ਫਿਰ ਪੂਜਾ ਕੀਤੀ ਜਾਂਦੀ ਬਾਬਾ ਜੀ ਦੀ, ਸੇਵਾ ਅਰਚਨਾ ਸਭ ਉਹਨਾਂ ਨੂੰ ਦੇਖ ਦੇਖ ਕੇ ਹੀ ਸਾਡੇ ਸ਼ੁਰੂ ਤੋਂ ਬਚਪਨ ਤੋਂ ਆਪਣੇ ਪੇਰੈਂਟਸ ਨੂੰ ਦੇਖ ਦੇਖ ਕੇ ਲਗਨ ਪੈਦਾ ਹੋਈ ਪਈ। ਮਾਤਾ ਕਾਲਕਾ ਦੀ ਵੀ ਸਾਨੂੰ ਲਗਨ ਬਹੁਤ ਹੈ ਤੇ ਗੁੱਗਾ ਜਾਹਰ ਪੀਰ ਜੀ ਦੀ ਵੀ, ਜਿਸ ਕਰਕੇ ਦੋਨਾਂ ਦੇ ਚਮਤਕਾਰ ਅਸੀਂ ਦੇਖੇ ਹੈ।
ਕਹਿੰਦੇ ਚੌਂਕੀਆਂ ਵੀ ਲਗਾਉਂਦੇ ਆ ਇੱਥੇ ਤੁਸੀਂ?
ਹਾਂਜੀ, ਚੌਂਕੀ ਸ਼ਨੀਵਾਰ ਨੂੰ।